ਸੁਪਰੀਮ ਕੋਰਟ ਤੋਂ ਸੂਬੇ ਦੇ ਸਾਬਕਾ DGP Sumedh Saini ਨੂੰ ਝਟਕਾ ਲੱਗਾ, ਜਦੋਂ ਸੁਪਰੀਮ ਕੋਰਟ ਵੱਲੋਂ sumedh saini ਖਿਲਾਫ ਐਫ ਆਈ ਆਰ ਰੱਦ ਕਰਨ ਤੋਂ ਨਾਂਹ ਕਰ ਦਿੱਤੀ ਹੈ। ਮੁਲਤਾਨੀ ਕਤਲ ਕੇਸ 'ਚ ਦਾਇਰ ਚਾਰਜ ਸ਼ੀਟ ਦੇ ਹਵਾਲੇ ਨਾਲ ਹੱਥ ਪਿਛਾਂਹ ਖਿੱਚੇ। ਸੈਣੀ ਨੂੰ ਹੁਣ ਢੁਕਵੇਂ ਮੰਚ ਤੇ ਚੁਣੌਤੀ ਦੇਣ ਦੀ ਖੁੱਲ੍ਹ ਦਿੱਤੀ ਹੈ। ਸੁਪਰੀਮ ਕੋਰਟ ਨੇ ਜੂਨੀਅਰ ਇੰਜੀਨੀਅਰ balwant singh multani ਦੀ ਗੁੰਮਸ਼ੁਦਗੀ ਤੇ ਕਤਲ ਦੇ ਨਾਲ ਸੰਬੰਧਿਤ ਤੇਤੀ ਸਾਲ ਪੁਰਾਣੇ ਕੇਸ ਵਿੱਚ ਪੰਜਾਬ ਦੇ ਸਾਬਕਾ DGP Sumedh Saini ਖਿਲਾਫ ਦਰਜ ਸੱਜਰੀ ਐਫ ਆਈ ਆਰ ਵਿੱਚ ਦਖਲ ਦੇਣ ਤੋਂ ਨਾਂਹ ਕਰ ਦਿੱਤੀ ਹੈ। ਜਸਟਿਸ ਐਮ ਐਮ ਸੁੰਦਰੇਸ਼ ਤੇ ਜਸਟਿਸ ਪੰਕਜ ਮਿੱਤਲ ਦੇ ਬੈਂਚ ਨੇ ਕਿਹਾ ਕਿ ਕੇਸ ਵਿੱਚ ਦਰਜ ਚਾਰਜ ਸ਼ੀਟ ਦਾਖਲ ਹੋ ਚੁੱਕੀ ਹੈ, ਲਿਹਾਜ਼ਾ ਇਸ ਪੜਾਅ ਤੇ ਐਫ ਆਈ ਆਰ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਉੱਚ ਸਰਵਉੱਚ ਕੋਰਟ ਨੇ ਸਾਫ਼ ਕਰ ਦਿੱਤਾ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਅੱਠ ਸਤੰਬਰ ਵੀਹ ਸੌ ਵੀਹ ਨੂੰ ਸੁਣਾਏ ਫੈਸਲੇ ਵਿੱਚ ਦਰਜ ਟਿੱਪਣੀਆਂ ਤੇ ਤੱਥ ਟਰਾਇਲ ਕੋਰਟ ਵਿੱਚ ਚਲਾ ਚੱਲ ਰਹੀ ਕਾਰਵਾਈ 'ਚ ਅੜਿੱਕਾ ਨਹੀਂ ਬਣਨਗੀਆਂ। sumedh saini ਵੱਲੋਂ ਪੇਸ਼ ਸੀਨੀਅਰ ਵਕੀਲ ਮੁਕੁਲ ਰੋਹਤਗੀ ਨੇ ਸੱਜਰੀ ਐਫ ਆਈ ਆਰ ਰੱਦ ਕਰ ਰੱਦ ਕੀਤੇ ਜਾਣ ਦੀ ਮੰਗ ਕਰਦਿਆਂ ਦਲੀਲ ਕੀਤੀ ਕਿ ਇਸ ਕਥਿਤ ਘਟਨਾ ਦੇ ਤਿੰਨ ਦਹਾਕਿਆਂ ਮਗਰੋਂ ਸਿਆਸੀ ਕਾਰਨਾਂ ਕਰਕੇ ਵੀਹ ਸੌ ਵੀਹ ਵਿੱਚ ਕੇਸ ਦਰਜ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਇਸ ਕੋਰਟ ਨੇ ਪਹਿਲਾਂ ਵੀ ਸੈਣੀ ਨੂੰ ਰਾਹਤ ਦਿੱਤੀ ਤੇ ਇੱਕ ਵਾਰ ਤਾਂ ਇਸ ਕੇਸ ਵਿੱਚ ਸਾਬਕਾ ਡੀਜੀਪੀ ਨੂੰ ਸਖਤ ਕਾਰਵਾਈ ਤੋਂ ਵੀ ਸੁਰੱਖਿਆ ਦਿੱਤੀ ਗਈ ਸੀ। ਜਸਟਿਸ ਸੁੰਦਰੇਸ਼ ਨੇ ਕਿਹਾ ਕਿ ਕਿਉਂਕਿ ਜੋ ਇਸ ਕੇਸ ਵਿੱਚ ਚਾਰਜ ਸ਼ੀਟ ਦਾਖਲ ਹੋ ਚੁੱਕੀ ਹੈ, ਜਿਸ ਕਰਕੇ ਉਹ ਇਸ ਪੜਾਅ ਤੇ ਐਫ ਆਈ ਆਰ ਰੱਦ ਕਰਨ ਵਾਲੇ ਪਾਸੇ ਨਹੀਂ ਜਾਵੇਗੀ। ਬੈਂਚ ਨੇ ਕਿਹਾ ਕਿ ਸੈਣੀ ਟਰਾਇਲ ਕੋਰਟ ਵਿੱਚ ਕਾਰਵਾਈ ਦਾ ਸਾਹਮਣਾ ਕਰੇ ਤੇ ਢੁਕਵੇਂ ਮੰਚ ਤੇ ਇਸ ਨੂੰ ਚੁਣੌਤੀ ਦੇ ਸਕਦੇ ਨੇ। ਇਸ ਤੋਂ ਪਹਿਲਾਂ ਸੁਪਰੀਮ ਕੋਰਟ ਨੇ ਪੰਜ ਜਨਵਰੀ ਵੀਹ ਸੌ ਇੱਕੀ ਨੂੰ ਪੰਜਾਬ ਸਰਕਾਰ ਨੂੰ ਹੁਕਮ ਕੀਤੇ ਸਨ ਕਿ ਉਹ ਇਸ ਕੇਸ ਵਿੱਚ ਸੈਣੀ ਖਿਲਾਫ ਦਾਇਰ ਸੱਜਰੀ ਐਫ ਆਈ ਆਰ ਮਾਮਲੇ ਵਿੱਚ ਦਰਜ ਚਾਰਜ ਸ਼ੀਟ ਅਦਾਲਤ 'ਚ ਪੇਸ਼ ਕਰੇ। ਸੁਪਰੀਮ ਕੋਰਟ ਮੁਲਤਾਨੀ ਦੀ ਗੁੰਮਸ਼ੁਦਗੀ ਤੇ ਕਤਲ ਮਾਮਲੇ 'ਚ ਦਰਜ ਸੱਜਰੇ ਕੇਸ 'ਚ ਸੈਣੀ ਨੂੰ ਤਿੰਨ ਦਸੰਬਰ ਵੀਹ ਸੌ ਵੀਹ ਨੂੰ ਪਹਿਲਾਂ ਹੀ ਪੇਸ਼ਗੀ ਜ਼ਮਾਨਤ ਦੇ ਚੁੱਕੀ ਹੈ। ਸੁਪਰੀਮ ਕੋਰਟ ਨੇ ਉਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੈਣੀ ਨੂੰ ਪੇਸ਼ਗੀ ਜ਼ਮਾਨਤ ਨਾ ਦਿੱਤੇ ਜਾਣ ਦੇ ਫੈਸਲੇ ਨੂੰ ਖਾਰਜ ਕਰ ਦਿੱਤਾ ਸੀ। ਸੁਪਰੀਮ ਕੋਰਟ ਨੇ ਕਿਹਾ ਸੀ, ਮੌਜੂਦਾ ਕੇਸ ਵਿੱਚ ਐਫ ਆਈ ਆਰ ਦਰਜ ਕਰਨ ਵਿੱਚ ਕੀਤੀ ਲੰਮੀ ਦੇਰੀ ਯਕੀਨੀ ਤੌਰ ਤੇ ਪੇਸ਼ਗੀ ਜ਼ਮਾਨਤ ਮਨਜ਼ੂਰ ਕਰਨ ਦਾ ਵੈਧ ਆਧਾਰ ਹੈ। ਚੇਤੇ ਰਹੇ ਕਿ ਬਲਵਿੰਦਰ ਸਿੰਘ ਮੁਲਤਾਨੀ ਪੀੜਤ ਦੇ ਭਰਾ ਨੇ ਛੇ ਮਈ ਵੀਹ ਸੌ ਵੀਹ ਨੂੰ ਉਨੱਤੀ ਸਾਲ ਪੁਰਾਣੇ ਮਾਮਲੇ ਵਿੱਚ ਐਫ ਆਈ ਆਰ ਦਰਜ ਕਰਵਾਈ ਸੀ। ਪੰਜਾਬ ਦੇ ਸਾਬਕਾ DGP Sumedh Saini ਨੇ ਆਪਣੀ ਪਟੀਸ਼ਨ ਦੇ ਵਿੱਚ ਕਿਹਾ ਸੀ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ capt amarinder singh ਦੀ ਸਰਕਾਰ ਨੇ ਸਿਆਸਤ ਤੋਂ ਪ੍ਰੇਰਿਤ ਹੋ ਕੇ ਸਾਜ਼ਿਸ਼ ਕੀਤੀ ਸੀ ਤੇ ਘਟਨਾ ਦੇ ਦਹਾਕਿਆਂ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਸੀ। ਐਮ ਐਮ ਸੁੰਦਰੇਸ਼ ਅਤੇ ਪੰਕਜ ਮਿੱਥਲ ਦੇ ਬੈਂਚ ਨੇ ਮਾਮਲੇ ਦੀ ਪ੍ਰਗਤੀ ਤੇ ਖਾਸ ਤੌਰ ਤੇ ਦੋਸ਼ ਪੱਤਰ ਦਾਖਲ ਕਰਨ ਨੂੰ ਵੀ ਆਪਣੇ ਫੈਸਲੇ ਦਾ ਆਧਾਰ ਮੰਨਿਆ। ਸੁਪਰੀਮ ਕੋਰਟ ਨੇ ਸਪਸ਼ਟ ਕੀਤਾ ਕਿ ਅੱਠ ਸਤੰਬਰ ਵੀਹ ਸੌ ਵੀਹ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਪਿਛਲੇ ਫੈਸਲਿਆਂ ਦੀਆਂ ਟਿੱਪਣੀਆਂ ਤੇ ਚੱਲ ਰਹੀ ਹੇਠਲੀ ਅਦਾਲਤ ਦੀ ਕਾਰਵਾਈ ਪ੍ਰਭਾਵਿਤ ਨਹੀਂ ਹੋਵੇਗੀ। ਉਕਤ ਮਾਮਲਾ ਪੰਜਾਬ ਦੇ ਅੱਤਵਾਦ ਪ੍ਰਭਾਵਿਤ ਸਮੇਂ ਉੱਨੀ ਸੌ ਨੱਬੇ ਦੇ ਦਹਾਕੇ ਦਾ ਹੈ।
ਉਸ ਦੌਰਾਨ sumedh saini Chandigarh ਦੇ ਐਸਐਸਪੀ ਸਨ। ਉੱਨੀ ਸੌ ਇਕਾਨਵੇਂ 'ਚ ਸੈਣੀ ਤੇ ਅੱਤਵਾਦੀ ਹਮਲਾ ਹੋਇਆ ਸੀ। ਉਸ ਹਮਲੇ 'ਚ ਸੈਣੀ ਦੀ ਸੁਰੱਖਿਆ 'ਚ ਤੈਨਾਤ ਚਾਰ ਪੁਲਿਸ ਮੁਲਾਜ਼ਮ ਵੀ ਮਾਰੇ ਗਏ ਸੀ ਅਤੇ ਸੈਣੀ ਆਪ ਵੀ ਜ਼ਖਮੀ ਹੋ ਗਿਆ ਸੀ। ਉਸ ਮਾਮਲੇ 'ਚ ਪੁਲਿਸ ਨੇ sumedh saini ਦੇ ਆਦੇਸ਼ ਤੇ ਸਾਬਕਾ ਆਈਏਐਸ ਦੇ ਬੇਟੇ balwant singh multani ਨੂੰ ਗ੍ਰਿਫਤਾਰ ਕੀਤਾ ਸੀ। ਪੁਲਿਸ ਨੇ ਮੁਲਤਾਨੀ ਨੂੰ ਹਿਰਾਸਤ 'ਚ ਰੱਖਿਆ ਤੇ ਬਾਅਦ 'ਚ ਕਿਹਾ ਕਿ ਉਹ ਪੁਲਿਸ ਦੀ ਹਿਰਾਸਤ 'ਚੋਂ ਫਰਾਰ ਹੋ ਗਿਆ ਸੀ। ਮੁਲਤਾਨੀ ਦੇ ਪਰਿਵਾਰ ਦਾ ਦੋਸ਼ ਸੀ ਕਿ balwant singh multani ਦੀ ਪੁਲਿਸ ਨੇ ਦੇ ਪੁਲਿਸ ਦੇ ਤਸ਼ੱਦਦ ਕਾਰਨ ਮੌਤ ਹੋ ਗਈ ਸੀ। ਸੈਣੀ ਅਤੇ ਹੋਰਨਾਂ ਪੁਲਿਸ ਅਫਸਰਾਂ ਦੇ ਖਿਲਾਫ ਮੋਹਾਲੀ 'ਚ ਕੇਸ ਦਰਜ ਕੀਤਾ ਗਿਆ ਸੀ। ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਨਿਰਦੇਸ਼ ਤੇ ਚੰਡੀਗੜ੍ਹ ਸੀਬੀਆਈ ਨੇ ਇਸੇ ਮਾਮਲੇ ਦੀ ਮੁੱਢਲੀ ਪੜਤਾਲ ਸ਼ੁਰੂ ਕੀਤੀ ਸੀ। sumedh saini ਇੱਕ ਪੰਜਾਬ ਦਾ ਵਿਵਾਦਤ ਪੁਲਿਸ ਅਫਸਰ ਸੀ, ਜਿਨ੍ਹਾਂ ਤੇ ਬਹੁਤ ਸਾਰੇ ਇਲਜ਼ਾਮ ਲੱਗੇ ਨੇ। ਉਹਨਾਂ ਇਲਜ਼ਾਮਾਂ ਦੇ ਵਿੱਚੋਂ ਇੱਕ ਸੀ ਕਿ ਕਿਵੇਂ ਉਹਨਾਂ ਨੇ ਇੱਕ ias officer ਦੇ ਬੇਟੇ ਨੂੰ ਹੀ ਚੁੱਕਿਆ ਤੇ ਹਿਰਾਸਤ ਦੇ ਵਿੱਚ ਉਹਦਾ ਕਤਲ ਹੋ ਗਿਆ, ਕਿਉਂਕਿ ਉਦੋਂ ਪੰਜਾਬ ਪੁਲਿਸ ਦਾ ਬੋਲਬਾਲਾ ਸੀ, ਵੱਡੇ ਪੁਲਿਸ ਅਫਸਰਾਂ ਦਾ ਬੋਲਬਾਲਾ ਸੀ ਤੇ ਚੁਣੌਤੀਆਂ ਘੱਟ ਹੀ ਦਿੱਤੀਆਂ ਜਾਂਦੀਆਂ ਰਹੀਆਂ ਸੀ। ਜਿਹੜੇ ਕੇਸ ਸੀਬੀਆਈ ਕੋਲ ਗਏ ਨੇ, ਉਹਨਾਂ 'ਚ ਹੀ ਪੀੜਤਾਂ ਨੂੰ ਇਨਸਾਫ ਮਿਲਿਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਝੂਠੇ ਮੁਕਾਬਲੇ ਹੋਏ ਨੇ। ਉਹਨਾਂ ਝੂਠੇ ਮੁਕਾਬਲਿਆਂ ਦੇ ਵਿੱਚ sumedh saini ਦਾ ਨਾਮ ਵੀ ਲੱਗਦਾ ਹੈ। ਇਸੇ sumedh saini ਕਰਕੇ ਹੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੀ ਬੁਰੀ ਤਰ੍ਹਾਂ ਪੰਥ ਤੋਂ ਪੰਥ ਨੇ ਵੱਖ ਕਰ ਦਿੱਤਾ ਹੈ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਬਣੀ, ਸੱਤ ਤੋਂ ਲੈ ਕੇ ਸਤਾਰਾਂ ਤੱਕ, ਤੇ ਜਦੋਂ ਦੋ ਹਜ਼ਾਰ ਸੱਤ 'ਚ ਸਰਕਾਰ ਬਣੀ ਆ ਤੇ ਸਭ ਤੋਂ ਪਹਿਲਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰ ਨੇ sumedh saini ਦਾ ਲਿਆ ਸੀ। sumedh saini ਨੂੰ ਸੂਬੇ ਦਾ ਡੀਜੀਪੀ ਲਗਾ ਦਿੱਤਾ ਗਿਆ ਸੀ। ਹਾਲਾਂਕਿ sumedh saini ਇੱਕ ਵਿਵਾਦਿਤ ਚਿਹਰਾ ਸੀ, ਵਿਰੋਧੀਆਂ ਨੇ ਉਦੋਂ ਹੀ ਘੇਰ ਲਿਆ ਸੀ, ਲੇਕਿਨ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਰਹੀ ਹੈ। ਫਿਰ ਸਤਾਰਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣ ਗਈ, capt amarinder singh ਸੂਬੇ ਦੇ ਮੁੱਖ ਮੰਤਰੀ ਬਣ ਗਏ ਤੇ ਫਿਰ ਉਹਨਾਂ ਦੀ ਸਰਕਾਰ ਵੇਲੇ ਹੀ sumedh saini ਤੇ ਇਹ ਪਰਚਾ ਦਰਜ ਹੋਇਆ, ਜਿਹੜਾ ਉੱਨੀ ਸੌ ਨੱਬੇ ਦੇ ਵਿੱਚ ਸੈਣੀ ਤੇ ਕਤਲ ਦੇ ਦੋਸ਼ ਲੱਗੇ ਸੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਇੰਨੀ ਮਾੜੀ ਹੋ ਗਈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦੀਆਂ ਸੀਟਾਂ ਘਟ ਗਈਆਂ, ਉੱਨੀ ਦੇ ਵਿੱਚ ਲੋਕ ਸਭਾ 'ਚ ਦੋ ਸੀਟਾਂ ਰਹਿ ਗਈਆਂ, ਬਾਈ ਦੀਆਂ ਵਿਧਾਨ ਸਭਾ ਚੋਣਾਂ ਸਿਰਫ ਤਿੰਨ ਐਮ ਐਲ ਏ ਜਿੱਤੇ, ਚੌਵੀ ਦੇ ਵਿੱਚ ਦਸ ਉਮੀਦਵਾਰਾਂ ਦੇ ਵਿੱਚ ਲੋਕ ਸਭਾ ਚੋਣਾਂ ਦੌਰਾਨ ਜ਼ਮਾਨਤਾਂ ਜ਼ਬਤ ਹੋ ਗਈਆਂ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਾੜੇ ਪੈ ਗਏ, ਨਵਾਂ ਅਕਾਲੀ ਦਲ ਬਣ ਗਿਆ ਤੇ ਫਿਰ ਨਵੇਂ ਅਕਾਲੀ ਦਲ ਜਾਂ ਜਿਹੜੇ ਬਾਗੀ ਅਕਾਲੀ ਦਲ ਜਾਂ ਜਿਹੜੇ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲੇ ਆਖਦੇ ਨੇ ਜਾਂ ਅਖਵਾਉਂਦੇ ਨੇ, ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਦਿੱਤੀ ਗਈ। ਮੋਟੇ ਰੂਪ ਦੇ ਵਿੱਚ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਸਰਕਾਰ ਵਿੱਚ ਚਾਰ ਵੱਡੀਆਂ ਗਲਤੀਆਂ ਜਾਂ ਜੁਰਮ ਕੀਤੇ ਗਏ ਨੇ, ਉਹਨਾਂ ਵਿੱਚ ਸਭ ਤੋਂ ਵੱਡੀ ਗਲਤੀ ਇੱਕ ਇਹ ਵੀ ਦੱਸਿਆ ਗਿਆ ਸੀ ਕਿ ਵਿਵਾਦਤ ਚਿਹਰੇ ਵੀ dgp sumedh saini ਨੂੰ ਕਿਉਂ ਲਗਾਇਆ ਗਿਆ।
ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਸੈਣੀ ਨੂੰ ਡੀਜੀਪੀ ਲਾਉਣ ਸਮੇਤ ਜਿਹੜੇ ਹੋਰ ਉਹਨਾਂ ਨੇ ਗੁਨਾਹ ਕਬੂਲੇ ਸੀ, ਤਨਖਾਹੀਆ ਵੀ ਕਰਾਰ ਦਿੱਤਾ ਗਿਆ ਸੀ। ਹੁਣ ਸਜ਼ਾ ਲੱਗਣੀ ਬਾਕੀ ਹੈ, ਲੇਕਿਨ ਫਿਲਹਾਲ ਇਹ ਉਹੀ ਆ sumedh saini ਜਿਹਨੂੰ ਡੀਜੀਪੀ ਲਾਉਣਾ ਪਿਆ। ਅਕਾਲੀ ਦਲ ਦੀਆਂ ਜੜ੍ਹਾਂ ਹੀ ਪੰਜਾਬ ਚੋਂ ਪੁੱਟੀਆਂ ਗਈਆਂ ਤੇ ਹੁਣ ਸੁਪਰੀਮ ਕੋਰਟ ਨੇ ਉਹ ਜਿਹੜੀ ਐਫ ਆਈ ਆਰ, ਜਿਹੜੀ ਪਟੀਸ਼ਨ ਪਾਈ ਗਈ ਸੀ ਕਿ capt amarinder singh ਦੀ ਸਰਕਾਰ ਵੇਲੇ ਪਰਚਾ ਦਰਜ ਉਹ ਰੱਦ ਕੀਤੀ ਜਾਵੇ, ਉਸ ਤੋਂ ਸੁਪਰੀਮ ਕੋਰਟ ਨੇ ਕੋਰੀ ਨਾਂਹ ਕਰ ਦਿੱਤੀ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।